ਅਸੀਂ ਇਸ ਵੇਲੇ ਬਠਿੰਡਾ ਦੇ ਹੋਮਲੈਂਡ ਕਲੋਨੀ ਵਿੱਚ ਖੜੇ ਹਾਂ ਤੇ ਇੱਥੇ ਦੇ ਕੀ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈਗਾ। ਕੋਠੀ ਦੇ ਵਿੱਚੋਂ ਜਿਹੜਾ ਸਾਰਾ ਸਮਾਨ ਚੱਕ ਕੇ ਹਫਤੇ ਦੇ ਅੰਦਰ ਇਹ ਕੋਠੀ ਖਾਲੀ ਕਰ ਦਿੱਤੀ। ਟੂਟੀਆਂ ਪਿੱਤਲ ਦੀਆਂ ਲੱਗੀਆਂ ਹੋਈਆਂ ਸੀ, ਕਾਫੀ ਸਮਾਨ ਸੀ, AC ਸੀਗਾ ਰਾਹੀਂ। ਤਾਂ ਗੱਲਬਾਤ ਕਰਦੇ ਹਾਂ, ਮਾਲਕ ਨੇ ਕਿ ਸਾਡੇ ਨਾਲ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪਹਿਲਾਂ ਤਾਂ?
ਮੈਂ ਤਾਂ ਜੀ ਇੱਥੇ ਕਲੋਨੀ 'ਚ ਰਹਿੰਦਾ, ਹੋਮਲੈਂਡ 'ਚ। ਮੇਰਾ ਨਾਂ ਹੈ ਰੋਹਿਨ ਗਰੋਵਰ, ਠੀਕ ਹੈ ਜੀ। ਮੈਂ ਪੁਰਾਣਾ ਨਈ ਬਸਤੀ ਦਾ ਰਹਿਣ ਵਾਲਾ। ਮੈਂ ਨਈ ਬਸਤੀ 'ਚੋਂ, ਮੁਹੱਲੇ 'ਚੋਂ ਉੱਥੋਂ ਉੱਠ ਕੇ ਕਲੋਨੀ 'ਚ ਰਹਿਣ ਆਇਆ ਕਿ ਆਪਾਂ ਇੱਕ ਸੇਫ ਕਲੋਨੀ 'ਚ ਰਹਿਣਾ, ਤੇ ਹੁਣ ਸੇਫ ਅਸੀਂ ਇੱਥੇ ਵੀ ਨਹੀਂ ਜੀ। ਸਾਡੀ ਗਲੀ ਦੇ ਵਿੱਚ ਹੀ ਐਡਾ ਵੱਡਾ ਕਾਂਡ ਹੋ ਗਿਆ, 200 ਗਜ ਦੀ ਕੋਠੀ 15 ਦਿਨਾਂ 'ਚ ਮੁੰਡਿਆਂ ਨੇ ਖਾਲੀ ਕਰਤੀ, ਕੁਛ ਨਹੀਂ ਛੱਡਿਆ ਇੱਥੇ, ਕੁਛ ਵੀ ਨਹੀਂ ਛੱਡਿਆ। ਤੇ ਜੇ ਅਸੀਂ ਕੱਲ੍ਹ ਨੂੰ ਆਪਦੇ ਘਰੇ ਤਾਲਾ ਲਾ ਕੇ ਇੱਕ ਦੋ ਦਿਨ ਜੇ ਬਾਹਰ ਜਾ ਵੜੇ, ਕੱਲ੍ਹ ਨੂੰ ਸਾਡੀ ਕੋਠੀ ਖਾਲੀ ਹੋ ਜਾਣੀ ਹੈ ਜੀ। ਇਹ ਤਾਂ ਹੁਣ ਸਾਨੂੰ ਡਰ ਬਹਿ ਗਿਆ ਬਹੁਤ ਜ਼ਿਆਦਾ। ਇਹਦੇ ਵਿੱਚ ਸਿਕਿਉਰਿਟੀ ਗਾਰਡ ਰਲਿਆ ਹੋਇਆ ਨਾਲ। ਤੇ ਹੁਣ ਬਸ ਸਾਨੂੰ ਤਾਂ ਇਹੀ ਚਾਹੀਦਾ ਪੁਲਿਸ ਪ੍ਰਸ਼ਾਸਨ ਤੋਂ ਕਿ ਸਾਡੇ ਜਿਹੜਾ ਇਹ ਬੰਦੇ ਫੜਾ ਕੇ ਤੁਹਾਨੂੰ ਦਿੱਤੇ ਆ, ਫੜੇ ਵੀ ਅਸੀਂ ਬੰਦੇ ਆ। ਆਹ ਮੁੰਡਾ ਰਿੰਕੂ ਹੈ ਜੀ, ਇਹਨੇ ਫੜਿਆ ਮੌਕੇ ਤੇ ਉਹ ਬੰਦਾ, ਠੀਕ ਹੈ ਜੀ। ਜੇ ਇਹ ਨਾ ਫੜਦਾ ਸ਼ਾਇਦ ਸਾਨੂੰ ਪਤਾ ਵੀ ਨਹੀਂ ਚੱਲਣਾ ਸੀ ਕੀ ਹੋ ਗਿਆ ਇੱਥੇ। ਤੇ ਜਦੋਂ ਮਾਲਕ ਇੱਥੇ ਆਉਂਦਾ ਫਿਰ ਪਤਾ ਲੱਗਦਾ ਘਰ ਤਾਂ ਖਾਲੀ ਪਿਆ।
ਅੱਛਾ ਜੀ ਬਾਈ ਜੀ, ਕਿੰਨੇ ਇੱਕ ਜਣੇ ਦਾ ਕੰਮ ਲੱਗਦਾ ਹੈਗਾ ਇਹ ਸਾਰਾ?
ਤੇ ਬਾਈ ਜੀ 3-4 ਦਿਨ ਹੋ ਗਏ ਤਕਰੀਬਨ ਬੰਦਿਆਂ ਨੂੰ ਆਉਂਦੇ ਨੂੰ। ਚਾਰ ਬੰਦੇ ਆਉਂਦੇ ਆ, ਸਮਾਨ ਭਰ ਕੇ ਲੈ ਜਾਂਦੇ ਆ। ਅੱਜ ਸਿੰਗਲ ਬੰਦਾ ਆਇਆ ਸੀ ਇਕੱਲਾ, ਉਹ ਵੀ ਤਾਂ ਸਾਨੂੰ ਪਤਾ ਲੱਗਾ ਮਾਲਕ ਆਏ ਸੀ। ਸਾਨੂੰ ਤਾਂ ਐਂ ਸੀ ਬੰਦੇ ਰੈਂਟ ਤੇ ਰਹਿੰਦੇ ਆ। ਪਿਛਲਾ ਗੇਟ ਖੋਲ੍ਹਦੇ ਆ, ਐਂ ਵੇਚ ਕੰਨੇ ਆਉਂਦੇ ਸੀ, ਅੰਦਰ ਵੜ ਜਾਂਦੇ ਸੀ। ਮੈਂ ਇੱਥੇ ਹੀ ਰਹਿੰਦਾ ਸਾਰਾ ਦਿਨ ਜੀ। ਉਹ ਮੈਂ ਤਾਂ ਬਿਜਲੀ ਦਾ ਕੰਮ ਕਰਦਾ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਇਹ ਵੀਰ ਜੀ ਬਾਹਰ ਰਹਿੰਦਾ, ਮੈਂ ਇਹਨਾਂ ਕੋਠੀ ਦੀ ਸਾਰੀ ਦੇਖਭਾਲ ਮੈਂ ਕਰਦਾ ਜੀ।
ਬਿਜਲੀ ਦਾ ਤੁਸੀਂ ਕਰਦੇ ਹੋ?
ਹਾਂਜੀ ਸਰ।
ਤੁਹਾਨੂੰ ਕਿਵੇਂ ਪਤਾ, ਕਿਵੇਂ ਲੱਗਿਆ ਇਹ ਹਰਕਤਾਂ ਜੀ?
ਇਹ ਤਾਂ ਇਹ ਮਾਲਕ ਆਏ ਸੀ ਸਵੇਰੇ ਜੀ, ਸਾਨੂੰ ਪੁੱਛਣ ਲੱਗੇ ਵੀ ਬੰਦੇ ਦੇਖਿਆ ਤੁਸੀਂ ਵੀ ਅੰਦਰ ਵੜਦੇ ਸੀ, ਕਾਂ ਡੇਲੀ ਆਉਂਦੇ ਆ। ਇਹ ਤਾਂ ਲੋਕ ਲਾਉਂਦੇ ਸੀ, ਅਸੀਂ ਲੋਕ ਨਹੀਂ ਲਾਉਣ ਦਿੱਤਾ ਵੀ ਲੋਕ ਨਾ ਲਾਓ, ਬੰਦੇ ਜਦੋਂ ਮੂੰਹ ਲੱਗ ਗਿਆ ਨਾ ਜੀ, ਰੋਜ਼ ਹੀ ਆਉਂਦੇ ਆ। ਕਿਉਂ 3 ਦਿਨ ਹੋ ਗਏ ਜੀ ਸਾਨੂੰ ਦੇਖਦੇ ਨੂੰ, ਰੋਜ਼ ਡੇਲੀ ਆਉਂਦੇ ਸੀ।
ਤੁਸੀਂ ਪੁੱਛਿਆ ਨਹੀਂ ਉਹਨਾਂ ਨੂੰ ਕੌਣ ਹੋ ਤੁਸੀਂ?
ਅਸੀਂ ਪੁੱਛਿਆ ਸੀ, ਉਹ ਕਹਿੰਦੇ ਅਸੀਂ ਰਿਸ਼ਤੇਦਾਰ ਹਾਂ ਜੀ ਇਹਨਾਂ ਦੇ। ਉਹ ਕੱਲ੍ਹ ਅੱਜ ਸਕੂਟਰ ਚੁਕਵਾਉਂਦੇ ਸੀਗੇ।
ਮਾਲਕ?
ਮੈਂ ਉਹਨਾਂ ਨੂੰ ਅੱਜ ਵੀ ਪੁੱਛਿਆ, ਕੱਲ੍ਹ ਵੀ ਪੁੱਛਿਆ ਸੀ ਵੀ ਸਕੂਟਰ ਕਾਹਤੋਂ ਚੁਕਵਾ ਰਹੇ ਹੋ, ਅੰਕਲ ਜੀ ਤਾਂ ਬਾਹਰ ਰਹਿੰਦੇ ਨੇ ਵੀ ਆਉਣਗੇ। ਉਹ ਕਹਿੰਦੇ ਨਹੀਂ, ਵੀ ਉਹਨਾਂ ਨੇ ਕਿਹਾ ਸੇਲ ਕਰ ਦਿਓ, ਅਸੀਂ ਕੋਠੀ ਸੇਲ ਕਰਨੀ ਆ।
ਤਾਂ ਬਿਲਕੁਲ ਮਾਲਕ ਜੀ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਕੀ ਗੱਲ ਕੀ ਹੋਈ ਹੈ ਸਾਰੀ?
ਗੱਲ ਸਰ ਇਹੀ ਹੈ ਵੀ ਚੋਰੀ ਹੋਈ ਹੈ ਤੇ ਚੋਰੀ ਵੀ ਬੜੇ ਕੌਨਫੀਡੈਂਸ ਨਾਲ ਕੀਤੀ ਗਈ ਹੈ ਵੀ ਤਾਲਾ ਖੋਲ੍ਹਿਆ ਗਿਆ, ਪਤਾ ਨਹੀਂ ਤੋੜਿਆ ਗਿਆ। ਸਾਰਾ ਸਮਾਨ ਅੰਦਰੋਂ, ਪੇਟੀਆਂ ਵਗੈਰਾ, ਗੀਜ਼ਰ ਸੀਗੇ, ਰੈਫਰੀਜਰੇਟਰ ਹੈ, ਗੈਸ ਚੁੱਲ੍ਹਾ ਤੇ ਜਿਹੜਾ ਬੈੱਡਸ ਦੇ ਵਿੱਚ ਆਪਣਾ ਜ਼ਰੂਰੀ ਸਮਾਨ ਹੁੰਦਾ ਸਾਰਾ, ਉਹ ਮਤਲਬ ਇੱਕ ਇੱਕ ਚੀਜ਼ ਉਹ ਲੈ ਗਏ ਸਰ।
ਕਿੰਨੇ ਟਾਈਮ ਤੋਂ ਰਹਿ ਰਹੇ ਹੋ? ਇਸ ਤੋਂ ਪਹਿਲਾਂ ਵੀ ਚੋਰੀ ਹੋਈ ਹੈ ਜੀ ਇੱਥੇ ਗੱਲ?
ਨਹੀਂ, ਇਸ ਤੋਂ ਪਹਿਲਾਂ ਕਦੇ ਚੋਰੀ ਨਹੀਂ ਹੋਈ ਜੀ। ਅਸੀਂ 2009 ਜਾਂ 10 ਤੋਂ ਇੱਥੇ ਰਹਿ ਰਹੇ ਹਾਂ ਤੇ ਸਾਨੂੰ ਕਦੇ ਵੀ ਇਸ ਤਰ੍ਹਾਂ ਦਾ ਕੋਈ ਫੀਲ ਨਹੀਂ ਹੋਇਆ। ਅਸੀਂ ਤਾਂ ਸਭ ਮੰਨਦੇ ਸੀਗੇ ਵੀ ਇਹ ਸਿਟੀ ਦੀ ਸਭ ਤੋਂ ਸੇਫੈਸਟ ਕਲੋਨੀ ਹੈ ਤੇ ਸਾਨੂੰ ਇੱਥੇ ਕੋਈ ਦਿੱਕਤ ਵੀ ਨਹੀਂ ਹੈਗੀ, ਕਿਉਂਕਿ ਪਹਿਲਾਂ ਵੀ ਅਸੀਂ ਸੀਗੇ, ਮੇਰੀ ਜੌਬ ਵੀ ਬਾਹਰ ਹੈਗੀ ਆ, ਬੱਚੇ ਇਕੱਲੇ ਰਹਿੰਦੇ ਸੀ, ਸਾਨੂੰ ਕਦੇ ਵੀ ਕੋਈ ਇੱਦਾਂ ਫਿਕਰ ਹੋਇਆ ਨਹੀਂਗਾ ਵੀ ਯਾਰ ਇੱਥੇ ਵੀ ਇਸ ਤਰ੍ਹਾਂ ਦਾ ਕੁਝ ਹੋ ਸਕਦਾ।
ਅੱਛਾ, ਕਲੋਨੀਆਂ ਵਿੱਚ ਸੇਫ ਰਹਿਣ ਵਾਸਤੇ ਲੋਕ ਮਕਾਨ ਲੈਂਦੇ ਆ ਇੰਨੇ ਮਹਿੰਗੇ ਮਹਿੰਗੇ ਕਰੋੜਾਂ ਰੁਪਏ ਦੇ, ਹਨਾ? ਤਾਂ ਕਿਸ ਤਰ੍ਹਾਂ ਦੇਖਦੇ ਹੋ, ਇਹਦੇ ਵਿੱਚ ਦੱਸਿਆ ਜਾ ਰਿਹਾ, ਤੁਸੀਂ ਦੱਸਿਆ ਹੈਗਾ ਵੀ ਸਿਕਿਉਰਿਟੀ ਗਾਰਡ ਵੀ ਜਿਹੜਾ ਸ਼ਾਮਿਲ ਹੈਗਾ, ਕਿੰਨੇ ਕੁ ਬੰਦਿਆਂ ਦਾ ਕੰਮ ਲੱਗਦਾ ਜੀ?
ਹਾਂਜੀ, ਇਹ ਸਰ ਪੂਰਾ ਨੈਕਸਸ ਹੈ, ਕੋਈ 8 ਤੋਂ 10 ਜਿਹੜੇ ਬੰਦੇ ਡੈਫੀਨੇਟਲੀ ਇਨਵੋਲਵ ਹੋਣਗੇ ਇਸ ਕੰਮ ਦੇ ਵਿੱਚ, ਕਿਉਂਕਿ ਇਕੱਲੇ ਬੰਦੇ ਦਾ ਕੰਮ ਨਹੀਂ ਹੈ। ਇਕੱਲਾ ਬੰਦਾ ਤਾਂ ਸਿਲੰਡਰ ਵੀ ਨਹੀਂ ਚੱਕ ਸਕਦਾ ਜੀ। ਇਹ ਤਾਂ ਅਲਮੀਰਾ ਚੱਕੀਆਂ ਗਈਆਂ, ਪੇਟੀਆਂ ਚੱਕੀਆਂ ਗਈਆਂ, ਟੈਬਸ ਉਹਨਾਂ ਨੇ ਬੜੇ ਆਰਾਮ ਨਾਲ ਖੋਲ੍ਹੀਆਂ, ਤੋੜੀਆਂ ਨਹੀਂ ਗੀਆਂ, ਖੋਲ੍ਹ ਕੇ ਲੈ ਕੇ ਗਏ ਆ, ਵਾਸ਼ ਬੇਸਿਨ ਲੈ ਕੇ ਗਏ ਆ, ਸਾਰਾ ਕੁਝ ਹੀ ਲੈ ਕੇ ਗਏ ਆ ਜੀ ਉਹ।
ਕਾਰਨ ਕੀ ਮੰਨਦੇ ਹੋ ਇਸ ਚੀਜ਼ ਨੂੰ, ਜੇ ਚੋਰੀਆਂ ਹੋ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ, ਕੀ ਕਾਰਨ ਕੀ ਮੰਨਦੇ ਹੋ?
ਕਾਰਨ, ਵੱਡਾ ਕਾਰਨ ਤਾਂ ਇਹੀ ਹੈ ਜੀ ਵੀ ਜਿਹੜੇ ਜੇ ਪ੍ਰਸ਼ਾਸਨ ਦੀ ਗੱਲ ਕਰੀਏ, ਪੁਲਿਸ ਦੀ ਗੱਲ ਕਰੀਏ, ਤਾਂ ਉਹ ਇੰਨੇ ਜਨਤਾ ਦੇ ਲਈ ਫੇਵਰ 'ਚ ਨਹੀਂ ਹੈ ਅੱਜ ਕੱਲ੍ਹ, ਹਨਾ? ਤਾਂ ਉਹ ਵੀ ਮਜਬੂਰ ਨੇ। ਜੇ ਤੁਸੀਂ ਅਸੀਂ ਹੁਣ ਪੁਲਿਸ ਸਟੇਸ਼ਨ ਗਏ ਆ, ਸਿਰਫ ਦੋ ਬੰਦੇ ਬੈਠੇ ਆ ਜੀ ਉੱਥੇ, ਬਾਕੀ ਪਤਾ ਨਹੀਂ ਉਹਨਾਂ ਨੇ ਸਾਰੇ ਪੁਲਿਸ ਕਿੱਥੇ ਲਾਈ।
ਮੌਕੇ ਤੇ ਕਿੰਨੇ ਆਏ ਸੀ ਮੌਕੇ ਤੇ?
ਮੌਕੇ ਤੇ ਦੋ ਪਰਸਨ ਆਏ ਸੀ ਸਰ।
ਅੱਛਾ, ਤੁਸੀਂ ਦੱਸ ਰਹੇ ਹੋ 8-10, ਅੱਜ ਤੋਂ 10 ਜਣੇ ਦਾ ਇਹ ਜਿਹੜਾ ਸਾਰਾ ਕਾਰਨਾਮਾ ਹੈਗਾ ਨਾ, ਤੇ ਆ ਇਹ ਦੋ ਜਣੇ ਹੈ ਨਾ।
ਹਾਂ, ਨੈਕਸਸ। ਹਾਂਜੀ। ਅੱਜ ਦੋ ਜਣੇ ਆਏ ਸੀ ਜੀ। ਇੱਕ ਬੰਦਾ ਗੇਟ ਤੇ ਖੜਦਾ ਹੈਗਾ ਉਹਨਾਂ ਦਾ, ਇੱਕ ਬੰਦਾ ਸਮਾਨ ਭਰਦਾ ਤੇ ਉਹ ਗੇਟ ਵਾਲੇ ਸਿਕਿਉਰਿਟੀ ਗਾਰਡ ਨੂੰ ਗੱਲਾਂ 'ਚ ਲਗਾਉਂਦਾ, ਪੈਸੇ ਦਿੰਦਾ, ਕੁਛ ਹੋਰ ਕਰਦਾ ਤੇ ਸਮਾਨ ਚੱਕ ਕੇ ਲੈ ਜਾਂਦੇ ਆ। ਇਹ ਮੇਰੇ ਕੋਲੇ ਸਿਕਿਉਰਿਟੀ ਦਾ ਰਜਿਸਟਰ ਹੈ ਜੀ ਜਿਹੜਾ ਮੈਂ ਲਿਆ ਆ। ਇਹ ਤਕਰੀਬਨ ਜਿਵੇਂ ਉਹਨਾਂ ਵੀਰ ਜੀਆਂ ਨੇ ਦੱਸਿਆ, ਰਿੰਕੂ ਜੀਆਂ ਨੇ, ਵੀ ਇੱਥੇ ਘੱਟੋ ਘੱਟ ਇਹ 4 ਜਾਂ 5 ਵਾਰੀ ਆਏ ਆ ਤੇ ਇਹ 'ਚ ਇਕੱਲੇ ਸਾਡੇ ਘਰ ਦੀ ਐਂਟਰੀ ਹੈ ਨਹੀਂ। ਬਾਕੀ ਜੋ ਵੀ ਵਹੀਕਲ ਇੱਥੇ ਮਤਲਬ ਆਏ ਆ, ਮਤਲਬ ਆਊਟਸਾਈਡਰ ਜਿਹੜੇ ਵੀ ਆਏ ਆ, ਉਹ ਸਭ ਦੀ ਡਿਟੇਲ ਹੈ, ਕੀ ਕਰਨ ਆਏ ਸੀ, ਕਿੰਨਾ ਤੋਂ ਆਏ ਸੀ, ਕੀ ਮੋਬਾਈਲ ਨੰਬਰ ਹੈ। ਇੱਥੋਂ ਸਮਾਨ 5 ਵਾਰੀ ਸ਼ਿਫਟ ਹੋ ਗਿਆ ਕਬਾੜੀਏ ਦੇ, ਤਾਂ ਇੱਕ ਵੀ ਐਂਟਰੀ ਇਹਦੇ ਵਿੱਚ ਦਰਜ ਨਹੀਂ।
ਪਹਿਲਾਂ ਚੋਰੀ ਹੁੰਦੀ ਸੀਗੀ, SHO ਖੁਦ ਆਉਂਦਾ ਹੁੰਦਾ ਸੀ, ਫਿੰਗਰ ਪ੍ਰਿੰਟਸ ਵਾਲੇ ਵੀ ਆਉਂਦੇ ਹੁੰਦੇ ਸੀ, ਹੁਣ ਮੁਲਾਜ਼ਮ ਹੀ ਦੋ ਆਉਂਦੇ ਨੇਗੇ। ਕੀ ਵਿਸ਼ਵਾਸ ਹੈਗਾ ਤੁਹਾਨੂੰ ਜੇ ਤੁਹਾਡਾ ਸਮਾਨ ਮਿਲ ਜਾਏਗਾ ਜਾਂ?
ਕੁਛ ਵੀ ਨਹੀਂ ਯਾਰ, ਇੱਥੇ ਕੋਈ ਮੈਨੂੰ ਲੱਗਦਾ ਨਹੀਂਗਾ ਵੀ ਜਿਹੜਾ ਮੇਰਾ ਨੁਕਸਾਨ ਹੋ ਗਿਆ ਵੀ ਰਿਕਵਰੀ ਹੋ ਪਾਊਗਾ। ਮੈਨੂੰ ਵੈਸੇ ਉਮੀਦ ਤਾਂ ਹੈ, ਪਰ ਅੰਦਰ ਮਨੋਂ 80% ਇਹ ਹੈ ਵੀ ਯਾਰ ਜੋ ਗਿਆ ਬਸ ਉਹਨੂੰ ਭਾਣਾ ਮੰਨੋ ਤੇ ਹਾਂ ਵੀ ਉਹਨੂੰ ਬੈਠੋ, ਕਿਉਂਕਿ ਜਿਹੜਾ ਪੁਲਿਸ ਦਾ ਕੰਮ ਹੈ ਨਾ ਜੀ, ਉਹ ਉਹਨਾਂ ਅਪ ਟੂ ਮਾਰਕ ਨਹੀਂ ਮੈਨੂੰ ਲੱਗਿਆ ਜਿਹੜਾ ਉਹਨਾਂ ਨੂੰ ਕਰਨਾ ਚਾਹੀਦਾ ਸੀਗਾ। ਠੀਕ ਹੈ, ਉਹ ਲੈ ਗਏ ਆ, ਸਭ ਕੁਝ ਕਰ ਗਏ ਆ, ਉਹਨਾਂ ਨਾਲ ਵੀ ਸਾਡੇ ਗਏ ਆ, ਪਰ ਦੇਖੋ ਜੇ ਉਹ ਪਰਚਾ ਦਰਜ ਕਰਦੇ ਆ ਫਿਰ ਤਾਂ ਮਤਲਬ ਕੁਛ ਹੈਗਾ, ਬੰਦੇ ਨੂੰ ਰਿਮਾਂਡ ਤੇ ਲੈਂਦੇ ਆ, ਉਹਨਾਂ ਨੂੰ ਪੁੱਛਦੇ ਆ ਵੀ ਯਾਰ ਕਿਤੇ ਕਿਤੇ ਤੂੰ ਹੋਰ ਇਸ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਕੰਮ ਕੀਤੇ ਆ। ਤਾਂ ਇਹ ਪੂਰੇ ਬਠਿੰਡੇ ਦਾ ਕੰਸਰਨ ਹੈ ਜੀ, ਇਹ ਇਕੱਲੇ ਹੋਮਲੈਂਡ ਦਾ ਕੰਸਰਨ ਨਹੀਂ ਰਿਹਾ ਹੁਣ ਤਾਂ।
ਵੀਰ ਜੀ, ਜੇ ਗੱਲ ਕੀਤੀ ਜਾਵੇ, ਨਸ਼ਾ ਇੱਕ ਬਹੁਤ ਵੱਡਾ ਪੰਜਾਬ ਵਿੱਚ ਫੈਲ ਚੁੱਕਿਆ ਹੈਗਾ।
ਹਾਂਜੀ,
ਬੰਦੇ ਨੇ ਜੇ ਮੰਨ ਲਓ ਸਮਾਨ ਹੀ ਨਸ਼ੇ ਦੇ ਕਰਕੇ ਵੇਚ ਦਿੱਤਾ ਹੋਵੇ, ਫਿਰ ਤੁਹਾਨੂੰ ਕੀ ਰਿਕਵਰੀ ਹੋਊਗੀ ਜੀ?
ਰਿਕਵਰੀ ਹਾਂ ਉਹੀ ਤਾਂ ਗੱਲ ਹੈ ਨਾ ਜੀ, ਮੈਂ ਤਾਂ ਤਾਂਹੀਓ ਇਸ ਗੱਲ ਕਹਿ ਗਿਆ ਵੀ 80% ਮੈਨੂੰ ਉਮੀਦ ਨਹੀਂ ਹੈ, ਕਿਉਂਕਿ ਜਿਹੜਾ ਬੰਦੇ ਦੇਖੋ ਜਿਹੜਾ ਬੰਦੇ ਦਾ ਇੱਕ ਸਾਹਮਣੇ ਹੋਰ ਆਇਆ, ਉਹ ਕਹਿੰਦੇ ਵੀ ਥੋੜ੍ਹਾ ਜਿਹਾ ਠੀਕ ਹੈ ਕਰੋ, ਆਪਦੀਆਂ ਗੱਡੀਆਂ ਵੀ ਉਹਦੇ ਕੋਲ ਹੈਗੀਆਂ, ਸਭ ਕੁਛ ਹੈਗਾ ਉਹਦੇ ਕੋਲ, ਤਾਂ ਉਹ ਲੈ ਕੇ ਗਿਆ ਹੈਗਾ ਸਭ ਕੁਛ। ਇਹ।
ਕੀ ਮੰਗ ਕੀ ਕਰਦੇ ਹੋ, ਇਸ ਤਰ੍ਹਾਂ ਦੀ ਚੋਰੀ ਹੋ ਰਹੀ ਹੈ, ਲੁੱਟਾਂ ਖੋਹਾਂ ਹੋ ਰਹੀਆਂ ਜੀ?
ਦੇਖੋ ਜੀ, ਨਾ ਤਾਂ ਸਮਾਨ ਅੱਜ ਮਿਲੇ ਨਾ ਮਿਲੇ ਕੱਲ, ਇਹ ਤਾਂ ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ। ਸਾਡੀ ਤਾਂ ਹੁਣ ਇਹੀ ਮੰਗ ਹੈ, ਉਹਨੂੰ ਪੁੱਛਿਆ ਜਾਵੇ। ਤੇ ਇਹ ਸਾਰੇ ਕੰਮ ਨਸ਼ੇ ਦੇ ਵਿੱਚ ਹੀ ਹੁੰਦੇ ਆ ਤੇ ਨਸ਼ੇੜੀ ਬੰਦੇ ਨੇ ਜਾਂ ਤਾਂ ਉਹ ਵੇਚ ਦੇਣਾ। ਹੁਣ ਉਹੀ ਗੱਲ ਹੈ, ਜਿਵੇਂ ਬਾਊ ਜੀ ਗੱਲ ਨਹੀਂ ਸਮਝੇ ਜੀ, ਇਹ 25-30 ਹਜ਼ਾਰ ਰੁਪਏ ਦਾ AC ਹੈ, ਉਹਨੇ ਤਾਂ ਆਪਦਾ ਚਿੱਟਾ ਪੀਣਾ, ਕੋਈ 5-7 ਹਜ਼ਾਰ ਦਾ ਵੇਚ ਕੇ ਨੱਕੀ ਕਰਨਾ। ਨੁਕਸਾਨ ਤਾਂ ਇਹਨਾਂ ਦਾ ਕਰ ਗਿਆ ਨਾ ਜੀ ਉਹ।
ਤੁਸੀਂ ਰਾਤ ਦੀ ਕੱਲ ਘਟਨਾ ਦੇਖੀ ਹੋਊਗੀ, ਮੁਸਾਫਰ ਆਉਂਦੇ ਨੇਗੇ ਬਠਿੰਡਾ, ਰਾਤ 10:30 11 ਵਜੇ ਦੇਰ ਰਾਤ ਆਉਂਦੇ ਨੇਗੇ, ਆਟੋ ਵਿੱਚ ਇੱਕ ਲੜਕਾ ਹੁੰਦਾ, ਇੱਕ ਲੜਕੀ ਹੁੰਦੀ ਹੈ, ਉਹਨੂੰ ਲੈ ਕੇ ਚਲੇ ਜਾਂਦੇ ਨੇਗੇ, ਗਲਤ ਕੰਮ ਕਰਦੇ, ਵੀਡੀਓ ਬਣਾਉਂਦੇ ਨੇਗੇ ਉਹਦੀ, ਹਨਾ?
ਮੈਂ ਤੁਹਾਡੀ ਗੱਲ ਦਾ ਇਹ ਵੀ ਜਵਾਬ ਦਿੰਦਾ, ਮੈਂ ਸਾਰੀ ਵੀਡੀਓ ਦੇਖੀ ਉਦਣ, ਉਹ ਕੀ ਹਾਲ ਹੈ ਮੇਰੇ ਸ਼ਹਿਰ ਵਾਲੇ ਪੱਤਰਕਾਰ ਜੀ ਦੀ, ਉਹਨਾਂ ਨੇ ਬਹੁਤ ਵਧੀਆ ਵੀਡੀਓ ਬਣਾਈ। ਉਹ ਬੰਦੇ ਨੇ ਦੱਸਿਆ ਕਿ ਮੈਂ ਰਾਤੀ 2:30 ਵਜੇ ਟ੍ਰੇਨ ਤੋਂ ਉਤਰਿਆ, ਆਟੋ 'ਚ ਬੈਠੇ ਆ, ਨਾਲ ਉਹਦੇ ਲੇਡੀ ਸੀਗੀ, ਉਹਦੇ ਘਰੇ ਗਈ, ਉਹਨੇ ਜੋ ਵੀ ਕੀਤਾ ਕੀ ਕੀਤਾ, ਕਹਿੰਦਾ ਮੇਰਾ 3700 ਰੁਪਈਆ ਇਹਨਾਂ ਨੇ ਲੈ ਲਿਆ, ਕਹਿੰਦਾ ਮੈਂ ਉੱਥੋਂ ਮਸਾਂ ਜਾਨ ਬਚਾ ਕੇ ਭੱਜਿਆ। ਤੁਸੀਂ ਹੁਣ ਇਹ ਸਮਝ ਲਓ ਆਪਾਂ ਆਪਦੇ ਸ਼ਹਿਰ 'ਚ ਹੀ ਸੇਫ ਨਹੀਂ ਹੈਗੇ ਜੀ।
ਸ਼ਹਿਰ ਦਾ ਕੀ ਹਾਲ ਹੈ?
ਆਟੋ ਵਾਲੇ ਪਤਾ ਨਹੀਂ ਕੀ ਬਣੀ ਫਿਰਦੇ।
ਸਟੇਸ਼ਨ ਤੇ ਜੀ ਮੰਨ ਲਓ ਜਿੱਥੇ ਸਾਰੀ ਰਾਤ 24/7 ਸਟੇਸ਼ਨ ਚੱਲਦਾ, ਜਿੱਥੇ ਤੁਸੀਂ ਉੱਥੇ ਸੇਫ ਨਹੀਂ ਹੈਗੇ, ਫਿਰ ਤੁਸੀਂ ਕਿਤੇ ਵੀ ਸੇਫ ਨਹੀਂ ਹੈਗੇ।
ਫਿਰ।
ਕਿਵੇਂ ਦੇਖਦੇ ਹੋ ਸ਼ੋਕਨ ਜੀ, ਇਹ ਚੋਰੀ ਹੋਈ ਹੈਗੀ, ਕਲੋਨੀ ਇੰਨੀ ਮਹਿੰਗੀ ਕਲੋਨੀ ਹੈਗੀ, ਕਿਵੇਂ ਦੇਖਦੇ ਹੋ?
ਇਹ ਤਾਂ ਬਹੁਤ ਵੱਡੀ ਘਟਨਾ ਹੋ ਗਈ ਜੀ। ਇਹ ਛੋਟੀ ਮੋਟੀ ਤੋਂ ਪਹਿਲਾਂ ਇੱਕ ਸ਼ਿਵ ਕਲੋਨੀ 'ਚ ਹੋਈ ਹੈ, ਵਾਰਡ ਨੰਬਰ 32 'ਚ। ਉਹਨਾਂ ਦੇ ਘਰੇ ਵੀ 3-4 ਦਿਨ ਉਹ ਘਰੋਂ ਹੈ ਨਹੀਂ ਸੀਗੇ। ਬਹੁਤ ਵਧੀਆ ਪਰਿਵਾਰ ਹੈ ਤੇ ਟੀਚਰ ਆਪ ਮੈਡਮ, ਉਹਨਾਂ ਦੇ ਘਰੇ 3-4 ਲਗਾ ਦਿਨ ਐਂ ਸੇਮ ਤਰੀਕੇ ਨਾਲ ਚੋਰੀ ਕੀਤੀ ਉਹਨਾਂ ਨੇ, ਤੇ ਉਹਨਾਂ ਨੇ ਵੀ ਉਹਨਾਂ ਦੀ LEDਆਂ, ਲੈਪਟਾਪ ਜੋ ਸੀ ਸਭ ਲੈ ਗਏ। ਪਤਾ ਨਹੀਂ ਚੋਰਾਂ ਦੀ ਇੰਨੀ ਕਿਵੇਂ ਹੌਸਲੇ ਬੁਲੰਦ ਹੋਏ ਪਏ ਆ ਵੀ ਉਹਨਾਂ 'ਚ ਇੰਨਾ ਕਿੱਥੋਂ ਜੋਸ਼ ਭਰਿਆ ਹੋਇਆ ਵੀ ਉਹ ਐਂ ਆਉਂਦੇ ਆ ਤੇ ਐਂ ਲੈ ਕੇ ਜਾਂਦੇ ਜਿਵੇਂ ਆਪ ਆਪਦੇ ਘਰੇ ਆਏ ਹੁੰਦੇ ਆ ਉਹ। ਇਹਨਾਂ ਦੇ ਘਰੇ ਵੀ ਆਹੀ ਹਾਲ ਹੋਇਆ 3-4 ਦਿਨ, ਨਾਲੇ ਦਿਨੇ ਦਿਨੇ ਦੀ ਗੱਲਾਂ, ਜਿਵੇਂ ਮੈਂ ਇਹਨਾਂ ਤੋਂ ਸਾਡਾ ਮੁੰਡਾ ਰਿੰਕੂ ਇਹ ਤੋਂ ਸੁਣੀ ਆ ਵੀ ਇਹ ਦਿਨੇ ਦਿਨੇ ਆਉਂਦੇ ਸੀ, ਦਿਨੇ ਆਰਾਮ ਨਾਲ ਸਾਰਾ ਕੁਝ ਚੋਰੀ ਕਰਦੇ ਸੀਗੇ ਤੇ ਆਪਦਾ ਬਾਹਰੋਂ ਗੇਟ ਟੱਪਦੇ ਸੀ, ਟੌਰ ਨਾਲ ਜਾਂਦੇ ਸੀ ਆਪਦਾ।
ਸ਼ੋਕਨ ਜੀ, ਸਿਕਿਉਰਿਟੀ ਤੇ ਸੇਫ ਨਹੀਂ ਹੈ, ਲੋਕ ਮਹਿੰਗੇ ਮਹਿੰਗੇ ਘਰ ਲੈ ਰਹੇ ਨੇ, ਇੱਥੇ ਕੋਠੀਆਂ ਬਣਾ ਰਹੇ ਨੇਗੇ ਸ਼ਹਿਰ ਦੇ ਵਿੱਚੋਂ ਆ ਕੇ ਵਿਚਾਲੇ, ਤਾਂ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਤਾਂ ਅੱਗੇ ਕੀ ਕੀ ਬਣੂਗਾ?
ਅੱਗੇ ਹੀ ਹਾਲ ਮਾੜੇ ਆ, ਹੁਣ ਕੀ ਕਰੀਏ? ਹੁਣ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ, ਸਿਕਿਉਰਿਟੀ ਗਾਰਡ ਜੇ ਰਲਣ ਲੱਗ ਗਏ ਜੀ, ਫਿਰ ਤਾਂ ਕੰਮ ਖਤਮ ਹੋ ਗਿਆ ਬਸ। ਅੱਗੇ ਬੰਦਾ ਕਿੱਥੋਂ ਸੇਫ ਰਹਿ ਜਾਊਗਾ? ਫਿਰ ਤਾਂ ਅਗਲਾ ਦੱਸਿਆ ਕਰੂ ਸਿਕਿਉਰਿਟੀ ਵਾਲਾ ਰਲ ਕੇ ਵੀ ਉਹ ਫਲਾਨਾ ਘਰ ਖਾਲੀ ਪਿਆ, ਉੱਥੇ ਚੱਲਿਓ ਤੇ ਰਾਤ ਨੂੰ ਜਾ ਕੇ ਆਪਦਾ ਕੰਮ ਕਰੋ ਤੇ ਆਪਦਾ ਨਿਬੇੜੋ ਤੇ ਆਪ ਮੇਰਾ ਹਿੱਸਾ ਮੇਰੇ ਘਰੇ ਭੇਜ ਦਿਓ। ਉਹ ਹਿਸਾਬ ਹੋ ਗਿਆ ਤਾਂ ਜੀ ਵੀ ਜਿਵੇਂ ਹੁਣ ਸਿਕਿਉਰਿਟੀ ਗਾਰਡ ਰਲਿਆ ਹੋਇਆ, 3-4 ਦਿਨਾਂ ਉਹਨਾਂ ਦੀ ਐਂਟਰੀ ਕੋਈ ਨਹੀਂ, ਉਹ 3-4 ਦਿਨਾਂ ਤੋਂ ਆਰਾਮ ਨਾਲ ਸਮਾਨ ਲੈ ਗਏ। ਮਤਲਬ ਸਿਕਿਉਰਿਟੀ ਗਾਰਡ ਫਿਰ ਜੇ ਰਲ ਗਿਆ, ਫਿਰ ਕੰਮ ਹੀ ਖਤਮ ਹੋ ਗਿਆ ਜੀ ਕਲੋਨੀ ਦਾ।
ਤਾਂ ਬਿਲਕੁਲ ਇਹ ਨੇਗੇ ਮਾਲਕ, ਆਂਢੀ ਗੁਆਂਢੀ, ਇਹਨਾਂ ਨੇ ਮੰਗ ਕੀਤੀ ਹੈਗੀ ਜੇਕਰ ਸਮਾਨ ਨਸ਼ੇੜੀ ਦੇ ਹੱਥ ਲੱਗ ਚੁੱਕਿਆ ਹੈ ਤਾਂ ਸਾਨੂੰ ਉਮੀਦ ਨਹੀਂ ਹੈ ਬਈ ਸਮਾਨ ਸਾਡਾ ਵਾਪਸ ਆਵੇਗਾ, ਪਰੰਤੂ ਪ੍ਰਸ਼ਾਸਨ ਨੂੰ ਅਪੀਲ ਕੀਤੀ ਇਸ ਤਰ੍ਹਾਂ ਦੇ ਜਿਹੜੇ ਕਿ ਲੁਟੇਰੇ ਨੇਗੇ, ਬਦਮਾਸ਼ ਨੇਗੇ, ਇਹਨਾਂ ਤੇ ਨੱਥ ਪਾਈ ਜਾਵੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਕੈਮਰਾਮੈਨ ਕਰਨ ਨਾਗਪਾਲ, ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।